ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani akali dal ਦੇ ਮੌਜੂਦਾ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਨੇ ਜਿਵੇਂ ਹੀ ਆਪਣਾ ਅਸਤੀਫਾ Shiromani akali dal ਦੀ ਵਰਕਿੰਗ ਕਮੇਟੀ ਨੂੰ ਭੇਜਿਆ, ਦੂਸਰੇ ਪਾਸੇ Shiromani akali dal ਦੇ ਬਾਗੀ ਧੜੇ, ਜਿਸ ਨੂੰ ਸਰਦਾਰ ਲਹਿਰ ਦੇ ਧੜੇ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ, ਉਹਨਾਂ ਨੇ ਖੁਸ਼ੀ ਪ੍ਰਗਟ ਕੀਤੀ। ਇੱਕ ਪਾਸੇ Shiromani akali dal ਨੇ ਅੱਜ ਆਪਣਾ ਅਸਤੀਫਾ, ਯਾਨੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਅਸਤੀਫਾ ਦਿੱਤਾ, ਉਸਨੇ ਕਿਹਾ ਕਿ ਮੈਂ ਸਾਰੇ ਹੀ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਮੇਰੀ ਪ੍ਰਧਾਨਗੀ ਹੇਠ ਲੰਮੇ ਸਮੇਂ ਤੋਂ ਕੰਮ ਕੀਤਾ, ਜਿਨ੍ਹਾਂ ਨੇ ਮੇਰੇ ਨਾਲ ਮੋਢਾ ਦੇ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਦੀਆਂ ਗਤੀਵਿਧੀਆਂ ਵਿੱਚ ਸਾਥ ਦਿੱਤਾ। ਮੈਂ ਉਹਨਾਂ ਦਾ ਅਹਿਸਾਨਮੰਦ ਰਵਾਂਗਾ, ਉਹਨਾਂ ਦਾ ਅਹਿਸਾਨ ਜਿਹੜਾ ਹੈ ਨਹੀਂ ਭੁੱਲਾਂਗਾ। ਯਾਨੀ ਕਿ ਦੁਖੀ ਮਨ ਅਤੇ ਹੰਝੂ ਕੇਰਦੇ ਹੋਏ sukhbirbadal ਨੇ ਆਖਰ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਦੂਸਰੇ ਪਾਸੇ Shiromani akali dal ਦੇ ਬਾਗੀ ਧੜੇ ਵੱਲੋਂ ਵਿਉਂਤਬੰਦੀਆਂ ਬਣਾਈਆਂ ਜਾ ਰਹੀਆਂ ਨੇ ਕਿ ਹੁਣ Shiromani akali dal ਦਾ ਪ੍ਰਧਾਨ ਸਾਡੇ ਧੜੇ ਵਿੱਚੋਂ ਹੋਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਕਿ Shiromani akali dal ਦਾ ਬਾਗੀ ਧੜਾ ਕੋਈ ਕਾਰਵਾਈ ਕਰੇ, ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਇੱਕ ਬੜੀ ਅਹਿਮ ਖਬਰ ਹੈ ਕਿ ਜਿਹੜੇ Shiromani akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਜਿਹੜੇ ਵਰਕਿੰਗ ਕਮੇਟੀ ਦੇ ਚੇਅਰਮੈਨ ਚੇਅਰਮੈਨ ਵੀ ਮੀਨੇ ਚੇਅਰਮੈਨ ਨੇ, ਉਹਨਾਂ ਵੱਲੋਂ ਇੱਕ ਵੱਡੀ ਹੰਗਾਮੀ ਮੀਟਿੰਗ ਬੁਲਾ ਲਈ ਗਈ ਹੈ। ਬਸ ਥੋੜ੍ਹੀ ਹੀ ਦੇਰ ਬਾਅਦ ਨਵੇਂ ਪ੍ਰਧਾਨ ਦੀ ਨਿਯੁਕਤੀ ਹੋਵੇਗੀ, ਨਵੇਂ ਪ੍ਰਧਾਨ ਦਾ ਐਲਾਨ ਕੀਤਾ ਜਾਵੇਗਾ Shiromani akali dal ਵੱਲੋਂ। Shiromani akali dal ਦੀ ਸੋਸ਼ਲ ਮੀਡੀਆ ਤੇ ਜਲਦੀ Dr Daljeet singh Cheema, ਜੋ ਖਾਸਮ ਖਾਸ ਸੀ ਸੁਖਬੀਰ ਸਿੰਘ ਬਾਦਲ ਦੇ, ਦੂਸਰੇ ਪਾਸੇ ਕਾਰਜਕਾਰੀ ਪ੍ਰਧਾਨ ਜਿਹੜੇ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਨਜ਼ਰ ਆ ਰਹੇ ਨੇ। ਬਲਵਿੰਦਰ ਬਲਵਿੰਦਰ ਭੂੰਦੜ ਵੱਲੋਂ ਇੱਕ ਬਿਆਨ ਜਾਰੀ ਹੋਇਆ ਹੈ ਕਿ ਥੋੜ੍ਹੇ ਹੀ ਘੰਟਿਆਂ ਦੇ ਵਿੱਚ ਇੱਕ ਵੱਡੀ ਹੰਗਾਮੀ ਅਤੇ ਮੈਂ ਹੰਗਾਮੀ ਅਤੇ ਅਹਿਮ ਮੀਟਿੰਗ ਕੀਤੀ ਜਾਵੇਗੀ Shiromani akali dal ਦੇ ਪ੍ਰਧਾਨ ਨੂੰ ਲੈ ਕੇ। ਸੂਤਰ ਇਹ ਵੀ ਦੱਸਦੇ ਨੇ ਕਿ Shiromani akali dal ਦਾ ਪ੍ਰਧਾਨ Dr Daljeet singh Cheema ਵੀ ਹੋ ਸਕਦੇ ਨੇ, ਲੇਕਿਨ ਹਾਲੇ ਅਸੀਂ ਇਸ ਬਾਰੇ ਪੁਸ਼ਟੀ ਨਹੀਂ ਕਰਦੇ। ਲੇਕਿਨ ਸੂਤਰ ਦੱਸਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ, ਮਨਪ੍ਰੀਤ ਇਆਲੀ, Dr Daljeet singh Cheema ਦਾ ਵੀ ਨਾਂ ਆ ਗਿਆ ਹੈ। ਉਧਰ ਬਾਗੀ ਧੜੇ ਵਾਲੇ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪਰਵਿੰਦਰ ਢੀਂਡਸਾ, ਸੁਖਦੇਵ ਢੀਂਡਸਾ ਅਤੇ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਬਿਲਕੁਲ ਵੀ ਇਸ ਹੰਗਾਮੀ ਮੀਟਿੰਗ ਅਤੇ ਅਹਿਮ ਮੀਟਿੰਗ ਦੇ ਵਿੱਚ ਨਹੀਂ ਕੀਤਾ ਜਾਵੇਗਾ। ਸੂਤਰ ਦੱਸਦੇ ਨੇ ਕਿ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਹੀ ਨਵੇਂ ਪ੍ਰਧਾਨ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ Shiromani akali dal ਵੱਲੋਂ, ਜਿਸ ਦੀ ਅਗਵਾਈ ਅੱਜ ਕਰਨਗੇ Shiromani akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ। ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਹੈ ਕਿ ਅਸਤੀਫਾ ਜਿਹੜਾ ਹੈ Shiromani akali dal ਦੇ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜੀ ਕਾਰਜਕਾਰੀ ਕਮੇਟੀ ਹੈ ਉਸ ਦੇ ਕੋਲ ਪੱਜ ਪੁੱਜ ਗਿਆ ਹੈ ਅਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਥੀਆਂ ਦਾ, ਜਿਹੜੇ ਲੰਮਾ ਸਮਾਂ Shiromani akali dal ਦੇ ਵਿੱਚ ਨਾਲ ਰਹੇ, ਉਹਨਾਂ ਦਾ ਧੰਨਵਾਦ ਕੀਤਾ। ਸੂਤਰ ਦੱਸਦੇ ਨੇ ਕਿ ਦੋ ਤਿੰਨ ਘੰਟਿਆਂ ਦੇ ਵਿੱਚ Dr Daljeet singh Cheema, ਮਨਪ੍ਰੀਤ ਇਆਲੀ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਹੈ ਪੰਜਾਬ ਦਾ Shiromani akali dal ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਧੰਨਵਾਦ।